ਤੁਸੀਂ ਦੇਖ ਰਹੇ ਹੋ ਰੋਡ ਜਾਮ ਕਰਕੇ ਦਰੀਆਂ ਵਸਾ ਕੇ ਰਸਤਿਆਂ 'ਚ ਟਰਾਲੀਆਂ ਲਾ ਕੇ ਰੋਡ ਜਾਮ ਕੀਤਾ ਗਿਆ ਹੈ।
ਜੀ ਅੱਜ ਸਵੇਰੇ ਪੁਲਿਸ ਵਾਲੇ ਮੇਰੇ ਹਸਬੰਡ ਨੂੰ ਧੱਕੇ ਨਾਲ ਆ ਕੇ ਪੁਲਿਸ ਵਾਲੇ ਚੱਕ ਕੇ ਲੈ ਗਏ।
ਕੀ ਗੱਲ ਜੀ, ਕੋਈ ਇਹੋ ਜਿਹਾ ਕੋਈ ਕਸੂਰ ਤਾਂ ਹੋਊਗਾ?
ਪ੍ਰਵਾਸੀਆਂ ਨੂੰ ਕੱਢਣ ਲਈ ਜੀ ਬੋਲਦੇ ਸੀ।
ਇਕੱਠ ਕਰ ਰਹੇ ਸੀ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰ ਰਹੇ ਸੀਗੇ ਤੇ ਧਮਕੀਆਂ ਤੇ ਵੀ ਦੇ ਰਹੇ ਸੀਗੇ। ਸਾਡੇ ਕੋਲ ਕੰਪਲੇਂਟ ਵੀ ਹੈਗੀ ਆ ਵੀ ਇਹਨਾਂ ਨੂੰ ਇੱਥੋਂ ਭਜਾਓ, ਇਹਨਾਂ ਨੂੰ ਕੱਢਿਆ ਜਾਵੇ ਇੱਥੇ।
ਜੀ ਅੱਛਾ ਜੀ, ਸਵੇਰੇ?
ਸਾਢੇ ਛੇ ਹੋਏ ਵੇ ਸੀਗੇ ਜੀ। ਸਵੇਰੇ ਸਾਢੇ ਛੇ ਵਜੇ ਹੋਏ ਸੀਗੇ।
ਹਾਂਜੀ। ਹੂੰ
ਆ ਕੇ ਦਮ ਦੇਣੇ ਮੇਰੇ ਉੱਤੇ ਪੂਰਾ ਲਾਤਾ ਉਹਨਾਂ ਨੇ।
ਹਾਂ।
ਮੈਂ ਉੱਠੀ ਉੱਬੜ ਵੜਾਈ, ਮੈਂ ਕੀ ਗੱਲ ਹੋ ਗਈ, ਮੈਂ ਕੀ ਕਰ, ਫਿਰ ਸਾਡੇ ਬਾਥਰੂਮ ਚ ਗਏ ਨੇ, ਫਿਰ ਸਾਡਾ ਸਟੋਰ ਫੋਲਿਆ।
ਹੂੰ ਹੂੰ
ਮੈਂ ਕਿਹਾ ਕਿ ਅਸੀਂ ਚੋਰ ਆ ਜਾਂ ਅਸੀਂ ਡਾਕੂ ਆ ਵੀ ਲੱਭਦੇ ਫਿਰਦੇ ਆ ਸਾਨੂੰ?
ਹੂੰ
ਮੈਂ ਕਿਹਾ ਬੰਦਿਆਂ ਵਾਂਗੂ ਗੱਲ ਕਰ ਤੂੰ।
ਹੂੰ ਹੂੰ
ਕਹਿੰਦਾ ਤੇਰੇ ਧੌਣ ਚ ਮਾਰ ਕੇ ਕਹਿੰਦਾ ਸਿੱਟੇ ਉਹਨੂੰ ਗੱਡੀ ਚ। ਮੈਂ ਕਿਹਾ ਮੈਨੂੰ ਹੱਥ ਲਾ ਕੇ ਦਿਖਾ।
ਮੁਲਾਜ਼ਮ ਕਹਿੰਦੇ ਜੀ?
ਮੁਲਾਜ਼ਮ ਕਹਿੰਦੇ ਸੀ।
ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਜਿਹੜਾ ਨੂੰ ਆਪਾਂ ਬੈਠ ਕੇ ਸੌਟ ਆਊਟ ਕਰਦੇ ਹੈਗੇ, ਪਰ ਇਹ ਨਹੀਂ ਹਟੇ ਹੈਗੇ।
ਲੇਡੀਜ਼ ਪੁਲਿਸ ਆਏਗੀ ਤੇ ਨਾਲ?
ਨਾ, ਲੇਡੀ ਕੋਈ ਨਹੀਂ ਸੀ ਉਹਨਾਂ ਚ, ਬੰਦੇ ਹੀ ਸੀਗੇ।
ਹਾਂ,
ਫੇਰ ਕਹਿੰਦਾ ਵੀ ਚਲੋ ਕਹਿੰਦਾ ਥਾਣੇ। ਮੈਂ ਕੋਈ ਗੱਲ ਨਹੀਂ, ਸਾਡਾ ਸਰਪੰਚ ਆਊਗਾ, ਅਸੀਂ ਥਾਣੇ ਵੀ ਜਾਵਾਂਗੇ। ਅਸੀਂ ਕਿਹੜਾ ਕਹਿੰਦੇ ਵੀ ਥਾਣੇ ਜਾਣਾ ਨਹੀਂ ਜਾਂ ਅਸੀਂ ਜਾਣਦੇ ਨਹੀਂ ਥਾਣੇ ਨੂੰ।
ਹੂੰ ਹਾਂ
ਮੈਂ ਕਿਹਾ ਸਾਡਾ ਸਰਪੰਚ ਦੇ ਨਾਲ ਖੜੇ, ਅਸੀਂ ਨਾਲ ਆਵਾਂਗੇ ਉਹਦੇ।
ਹੂੰ
ਮੈਂ ਉਹਨੂੰ ਕਿਹਾ, ਕਹਿੰਦਾ ਕੋਈ ਨਹੀਂ ਲਾਉਂਦੇ ਆ ਤੁਹਾਡੇ ਸਰਪੰਚ ਦੇ ਵੀ ਡੰਡੇ।
ਪਹਿਲਾਂ ਤਿੰਨ ਚਾਰ ਬੰਦਿਆਂ ਦੇ ਨਾਂ ਸੀ ਜੀ, ਹੁਣ ਹੋਰ ਬੰਦਿਆਂ ਦੇ ਨਾਂ ਉਹਨਾਂ ਨੇ ਐਡ ਕਰਤੇ ਆ, ਬਾਰਾਂ ਜਾਣਿਆਂ ਦੇ ਹੋਰ ਕਰਤੇ ਆ ਜੀ।
ਅੱਛਾ,
ਨੰਗੇ ਹੋ ਕੇ ਸ਼ਰਟਾਂ ਦੇ ਵਿੱਚ ਘੁੰਮਦੇ ਫਿਰਦੇ ਨੇ ਗਲੀਆਂ 'ਚ। ਉੱਥੇ ਗੁਰਦੁਆਰਾ ਸਾਹਿਬ ਵੀ ਆ, ਉੱਥੇ ਮਸਜਿਦ ਵੀ ਆ, ਉੱਥੇ ਪਿੰਡ ਵਸ ਪਿੰਡ ਵੀ ਵਸਦਾ। ਵੀ ਸਾਨੂੰ ਇਹ ਆ ਵੀ ਸਾਡੇ ਅੱਜ ਇਹ ਕੁਝ ਹੋ ਰਿਹਾ, ਆਉਣ ਵਾਲੇ ਟਾਈਮ 'ਚ ਸਾਡਾ ਕੀ ਬਣੂ? ਬਸ ਆਪਾਂ ਨੇ ਨਹੀਂ ਰੱਖਣੇ ਤਾਂ ਨਹੀਂ ਰੱਖਣੇ, ਬਸ। ਤੁਹਾਡਾ ਪੁਲਿਸ ਧੱਕਾ ਕਰ ਰਹੀ ਆ ਜੀ।
ਪੁਲਿਸ ਧੱਕਾ ਕਰ ਰਹੀ ਹੈ ਜੀ?
ਅੱਜ ਮੈਂ ਬੋਲ ਰਹੀ ਹਾਂ, ਹੋ ਸਕਦਾ ਮੈਨੂੰ ਐ ਲੱਗਦਾ ਵੀ ਮੇਰੇ ਤੇ ਵੀ ਪਰਚਾ ਹੋ ਜਾਵੇ।
ਫਿਰ ਆ ਗਿਆ ਬਦਲਾ?
ਹਾਂ, ਆ ਗਿਆ ਬਦਲਾ, ਹੁਣ ਕਰਤਾ ਬਦਲਾ।
ਹੂੰ ਜਿਹੜੀ ਸਰਕਾਰ ਤੇ ਉਮੀਦਾਂ ਸੀ ਫਿਰ ਬਦਲਾਅ ਆ ਗਿਆ, ਰੋਡ ਰੋਕਣੇ ਪੈ ਰਹੇ।
ਉਹ ਜਿਨ੍ਹਾਂ ਨੂੰ ਚੱਕਣਾ ਸੀ ਉਹਨਾਂ ਨੂੰ ਤਾਂ ਚੱਕਦੇ ਨਹੀਂ ਹੈਗੇ, ਚਿੱਟੇ ਵਾਲਿਆਂ ਨੂੰ ਆਪ ਵੇਚਦੇ ਨੇ ਦਾਦੇ ਮੰਗਾਣੇ ਆ, ਲੋਕਾਂ ਨੂੰ ਚੱਕਦੇ ਨੇ ਜਿਹੜੇ ਚੰਗੇ ਕੰਮ ਕਰਦੇ ਨੇ ਕੋਈ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪਾਸੋਂ ਦੇ ਮੇਨ ਬੱਸ ਸਟੈਂਡ ਦੇ ਵਿੱਚ ਧਰਨਾ ਲੱਗਿਆ। ਇਹ ਧਰਨਾ ਕਿਸ ਕਾਰਨ ਕਰਕੇ ਲੱਗਿਆ, ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਰੋਡ ਜਾਮ ਕਰਕੇ ਦਰੀਆਂ ਵਸਾ ਕੇ ਰਸਤਿਆਂ 'ਚ ਟਰਾਲੀਆਂ ਲਾ ਕੇ ਰੋਡ ਜਾਮ ਕੀਤਾ ਗਿਆ। ਇਹ ਕੀ ਕਾਰਨ ਆ, ਕਿਉਂ ਰੋਡ ਜਾਮ ਕੀਤਾ ਗਿਆ? ਪਤਾ ਇਹ ਵੀ ਲੱਗ ਰਿਹਾ ਹੈ ਕਿ ਝਹਿਲ ਦਾ ਜਿਹੜਾ ਪ੍ਰਵਾਸੀਆਂ ਵਾਲਾ ਮੁੱਦਾ ਸੀਗਾ ਉਸ ਨੂੰ ਇਹ ਸੰਬੰਧਿਤ ਇਹ ਰੋਡ ਜਾਮ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਪਿੰਡ ਦੇ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਭੈਣਾਂ ਬੈਠੀਆਂ ਨੇ। ਹਾਂਜੀ, ਕੀ ਨਾਮ ਹੈ ਜੀ?
ਸੁਖਤੇਜ ਕੌਰ।
ਕੀ ਗੱਲ ਹੈ ਜੀ, ਰੋਡ ਜਾਮ ਕਰਕੇ ਬੈਠ ਗਏ?
ਜੀ ਅੱਜ ਸਵੇਰੇ ਪੁਲਿਸ ਵਾਲੇ ਮੇਰੇ ਹਸਬੰਡ ਨੂੰ ਧੱਕੇ ਨਾਲ ਆ ਕੇ ਪੁਲਿਸ ਵਾਲੇ ਚੱਕ ਕੇ ਲੈ ਗਏ।
ਕੀ ਗੱਲ ਜੀ, ਕੋਈ ਇਹੋ ਜਿਹਾ ਕੋਈ ਕਸੂਰ ਤਾਂ ਹੋਊਗਾ?
ਪ੍ਰਵਾਸੀਆਂ ਨੂੰ ਕੱਢਣ ਲਈ ਜੀ ਬੋਲਦੇ ਸੀ।
ਹਾਂ,
ਉਹਨਾਂ ਕਰ ਕਾਰਨ ਜੀ।
ਤੁਸੀਂ ਗੱਲ ਨਹੀਂ ਕੀਤੀ ਕਿ ਕਾਰਨ ਕੀ ਆ? ਤੁਸੀਂ
ਪੁੱਛਿਆ ਤੀ, ਉਹ ਕਹਿੰਦੇ ਵੀ ਹੋਰ ਵੀ ਜੀ ਪਿੰਡ ਚੋਂ ਬੰਦੇ ਚੱਕ ਕੇ ਲੈ ਕੇ ਗਏ ਨੇ ਜੀ।
ਹਾਂ, ਨਹੀਂ ਹੁਣ ਕੀ ਧਰਨਾ ਲਾਉਣ ਦੀ ਫਿਰ ਕੀ ਕਾਰਨ ਹੋ ਗਿਆ ਜੀ?
ਸਾਡੇ ਬੰਦਿਆਂ ਨੂੰ ਛੱਡਿਆ ਜਾਵੇ ਜੀ, ਪ੍ਰਵਾਸੀਆਂ ਨੂੰ ਪਿੰਡ ਚੋਂ ਕੱਢਿਆ ਜਾਵੇ।
ਹਾਂ, ਨਹੀਂ ਆਏ ਪ੍ਰਵਾਸੀਆਂ ਨੂੰ ਜੇ ਪਿੰਡ ਚੋਂ ਕੱਢਣ ਦੀ ਕਿਤੇ ਕੋਈ ਲਹਿਰ ਉੱਠਦੀ ਆ ਤਾਂ ਉਹਨਾਂ ਨੂੰ ਚੱਕ ਚੱਕ ਕੇ ਥਾਣਿਆਂ 'ਚ ਪੁਲਿਸ ਲੈ ਕੇ ਜਾਊਗੀ?
ਹਾਂਜੀ ਹਾਂ, ਉਹਨਾਂ ਬਰਖਲਾਫ ਜਿਹੜੇ ਬੋਲਦੇ ਨੇ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ ਜੀ। ਪਹਿਲਾਂ ਤਿੰਨ ਚਾਰ ਬੰਦਿਆਂ ਦੇ ਨਾਂ ਸੀ ਜੀ, ਹੁਣ ਹੋਰ ਬੰਦਿਆਂ ਦੇ ਨਾਂ ਉਹਨਾਂ ਨੇ ਐਡ ਕਰਤੇ ਆ, ਬਾਰਾਂ ਜਾਣਿਆਂ ਦੇ ਹੋਰ ਕਰਤੇ ਆ ਜੀ।
ਅੱਛਾ, ਕਿਉਂ, ਗੱਲ ਕੀ ਆ ਇਹ?
ਵੀ ਇਹ ਬਰਖਲਾਫ ਬੋਲਦੇ ਆ ਜੀ, ਇਹਨਾਂ ਨੂੰ ਕੱਢ ਰਹੇ ਆ ਜਿਹੜੇ ਵਿਰੋਧੀ ਪਾਰਟੀ ਦੇ ਬੰਦੇ ਆ ਜੀ।
ਹੂੰ ਜੀ, ਤੇ
ਹਾਂਜੀ, ਮੇਰੇ ਘਰ 'ਚ ਕੋਈ ਹੈ ਨਹੀਂ, ਮੇਰੇ ਡੰਗਰ ਬਾਰੇ ਭੁੱਖੇ ਮਰ ਰਹੇ ਨੇ ਜੀ। ਮੈਂ ਆਪਦੇ ਹਸਬੈਂਡ ਨੂੰ ਛਡਾਉਣ ਲਈ ਬੈਠੀ ਆ।
ਅੱਛਾ ਜੀ, ਹਾਂ ਜੀ
ਸਾਡੇ ਬੱਚਿਆਂ ਨੂੰ ਛੱਡਿਆ ਜਾਵੇ ਜੀ।
ਜੀ, ਹੋਰ ਵੀ ਆ।
ਹਾਂਜੀ।
ਹਾਂਜੀ ਭੈਣੇ, ਕੀ ਨਾਮ ਆ ਜੀ?
ਪਤਾ ਕੀ ਆ, ਤੁਸੀਂ ਉਹ ਉਹ ਭੈਣ ਜੀ ਕਹਿਣਗੇ ਹੁਣ ਮੈਂਬਰ ਸਾਹਿਬ।
ਕੋਈ ਨਾ ਜੀ, ਉਹਨਾਂ ਦੀ ਕਰ ਲਾਂਗੇ। ਭੈਣੇ, ਨਾਮ ਕੀ ਹੈ?
ਮੇਰਾ ਨਾਮ ਗੁਰਮੀਤ ਕੌਰ ਆ ਜੀ।
ਕੀ ਕਾਰਨ ਆ ਜੀ, ਧਰਨਾ ਕਿਉਂ ਲਗਾ ਲਿਆ? ਕੁਝ ਦਿਨ ਪਹਿਲਾਂ ਪ੍ਰਵਾਸੀਆਂ ਨੂੰ ਕੱਢਣ ਦੇ ਲਈ ਤੁਹਾਡੇ ਪਿੰਡ ਦੇ ਵਿੱਚ ਲਹਿਰ ਚੱਲੀ ਸੀ, ਅਸੀਂ ਵੀ ਖਬਰ ਕਵਰ ਕੀਤੀ, ਅੱਜ ਧਰਨਾ ਲਾਉਣਾ ਪੈ ਗਿਆ ਜੀ, ਕਾਰਨ ਕੀ ਹੋਇਆ ਜੀ?
ਕਾਰਨ ਇਹ ਆ ਵੀਰ ਜੀ ਵੀ ਮਤਲਬ ਸਾਡੇ ਮੁੰਡਿਆਂ ਨੂੰ, ਪੰਚਾਇਤ ਮੈਂਬਰਾਂ ਨੂੰ ਚੱਕ ਲਿਆਏ ਸਵੇਰੇ, ਮਤਲਬ ਛੇ ਵਜੇ, ਪਤਾ ਨਹੀਂ ਸਾਢੇ ਪੰਜ ਵਜੇ, ਸਾਨੂੰ ਤਾਂ ਦਿਨ ਚੜ੍ਹੇ ਹੀ ਪਤਾ ਲੱਗਿਆ।
ਕੌਣ ਚੱਕ ਲਿਆ ਜੀ?
ਪੁਲਿਸ ਵਾਲੇ।
ਅੱਛਾ ਜੀ।
ਤੇ ਉਹਨਾਂ ਦੇ ਘਰਾਂ 'ਚ ਜਾ ਕੇ ਵੀ ਮਤਲਬ ਗਲਤ ਉਹ ਹੋਇਆ, ਕੋਈ ਕਿਸੇ ਦੇ ਬਾਥਰੂਮ 'ਚ ਵੜ ਕੇ ਲੱਭੇ ਨੇ, ਕਿਸੇ ਦੇ ਕੱਪੜੇ ਫੋਲੇ ਨੇ। ਇੱਕ ਮਾਤਾ ਨੂੰ ਵੀ ਕਿਹਾ ਗਿਆ, ਉਹ ਮਾਤਾ ਦੀ ਇੰਟਰਵਿਊ ਕਰਾਵਾਂਗੇ ਤੁਹਾਨੂੰ।
ਹਾਂ
ਮਾਤਾ ਨੂੰ ਕਿਹਾ ਗਿਆ, ਦਬਕੇ ਦਿੱਤੇ ਪੁਲਿਸ ਵਾਲਿਆਂ ਨੇ ਵੀ ਤੁਸੀਂ ਨਹੀਂ ਤੁਹਾਨੂੰ ਵੀ ਵਿੱਚ ਸਿੱਟ ਲਾਂਗੇ।
ਹੂੰ ਹਾਂ
ਤੇ ਮਤਲਬ ਅਸੀਂ ਸਾਨੂੰ ਉਹਨਾਂ ਨੇ ਦੱਸਿਆ ਹਨਾ ਮਾਤਾ ਨੇ ਵੀ ਇਹ ਗੱਲ ਕਰਕੇ ਅਸੀਂ ਚਾਹੁੰ ਇਸ ਕਰਕੇ ਧਰਨਾ ਲਾਇਆ ਵੀ ਸਾਡੇ ਬੰਦੇ ਉਹ ਛੱਡੇ ਜਾਣ, ਬਾਕੀ ਸਾਨੂੰ ਵੀ ਫਿਰ ਖਤਰਾ ਜੇ ਅੱਜ।
ਹੂੰ ਨਹੀਂ ਜੀ, ਇੱਕ ਪ੍ਰਵਾਸੀਆਂ ਦੇ ਕਰਕੇ ਫਿਰ ਇਦਾਂ ਦਾ ਕਾਨੂੰਨ ਕਿੱਥੇ ਆ ਇਹ? ਜੇ ਕੋਈ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਕੋਈ ਪਿੰਡ ਦੇ ਲਈ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦੋ, ਇਹ ਕਿਤੇ ਦੇਖਿਆ ਜੀ?
ਹਾਂਜੀ ਹਾਂ, ਨਾਲੇ ਦੇਖ ਲਓ ਵੀਰ ਜੀ ਵੀ ਪਤਾ ਕੀ ਆ, ਸਾਡਾ ਸਾਰਾ ਪਿੰਡ, ਜੱਦੀ ਪਿੰਡ ਸਾਡਾ, ਕੀ ਵਿਹੜੇ ਵਾਲੇ, ਕੀ ਸਾਡੀ ਕੋਈ ਛੋਟੀ ਕਮਿਊਨਿਟੀ, ਵੱਡੀ ਕਮਿਊਨਿਟੀ, ਜੱਟ ਜ਼ਿਮੀਂਦਾਰ ਸਾਰੇ ਇਕੱਠੇ ਨੇ।
ਹੂੰ
ਜਿਹੜੇ ਬੰਦੇ ਨੇ ਜਿਨ੍ਹਾਂ ਦੇ ਪ੍ਰਵਾਸੀ ਰੱਖੇ ਹੋਏ ਨੇ, ਉਹ ਇੱਕ ਤਾਂ ਭਾਈ ਸਾਹਿਬ ਧੀਰ ਵੀਰ ਜੀ ਨੇ ਸਾਡੇ ਕਾਲਸਨਾ ਵਾਲੇ, ਇੱਕ ਸਾਡੇ ਉਹ ਖਨੌੜੇ ਵਾਲੇ ਮਹੰਤ ਵੀਰ ਜੀ ਬੋਲਦੇ ਸੀ।
ਹੂੰ
ਮੈਂ ਤਾਂ ਸਗੋਂ ਉਹਨਾਂ ਨੂੰ ਬੇਨਤੀ ਕਰਦੀ ਆ ਵੀ ਭਾਜੀ ਕਿਉਂ ਤੁਸੀਂ ਅੱਖਾਂ ਤੇ ਪੱਟੀ ਬੰਨ੍ਹ ਲਈ, ਆਉਣ ਵਾਲੇ ਟਾਈਮ ਦੇ ਨੂੰ ਦੇਖੋ ਭਾਫੋ। ਇੱਕ ਵੀਡੀਓ ਚੱਲ ਰਹੀ ਆ ਵੀ ਸੋਸ਼ਲ ਮੀਡੀਆ ਤੇ, ਜਿਹੜੇ ਮੁੰਡੇ ਇਹਨਾਂ ਦੇ ਪ੍ਰਵਾਸੀਆਂ ਦੇ ਨੰਗੇ ਹੋ ਕੇ ਸ਼ਰਟਾਂ ਦੇ ਵਿੱਚ ਘੁੰਮਦੇ ਫਿਰਦੇ ਨੇ ਗਲੀਆਂ 'ਚ, ਉੱਥੇ ਗੁਰਦੁਆਰਾ ਸਾਹਿਬ ਵੀ ਆ, ਉੱਥੇ ਮਸਜਿਦ ਵੀ ਆ, ਉੱਥੇ ਪਿੰਡ ਵਸ ਪਿੰਡ ਵੀ ਵਸਦਾ।
ਹੂੰ
ਵੀ ਸਾਨੂੰ ਇਹ ਆ ਵੀ ਸਾਡੇ ਅੱਜ ਇਹ ਕੁਝ ਹੋ ਰਿਹਾ, ਆਉਣ ਵਾਲੇ ਟਾਈਮ 'ਚ ਸਾਡਾ ਕੀ ਬਣੂ। ਦੂਸਰਾ ਨੰਬਰ ਜੀ, ਇਹ ਬੰਦੇ ਨੇ ਬਾਹਰਲੇ, ਇਹ ਤਾਂ ਜੀ ਆਪਦੇ ਕਾਲਸਣਾ ਤੋਂ ਵਾਪਸ ਚਲੇ ਜਾਣਗੇ।
ਉਹ ਤਾਂ ਜੀ ਉਹਤੇ ਗੱਲ ਹੋ ਗਈ ਭੈਣੇ, ਮੈਂ ਕਰ ਲਈ ਉਹਦੇ। ਅੱਜ ਕਿਉਂ ਕਹਿ ਰਹੇ ਨੇ, ਪੁਲਿਸ ਕਿਉਂ ਚੱਕ ਲਿਆਈ, ਗੱਲ ਕੀ ਹੋਈ ਆ? ਕੱਲ ਕੋਈ ਪਿੰਡ ਦੇ ਵਿੱਚ ਆਇਆ ਸੀ?
ਨਹੀਂ, ਕੱਲ ਹਾਂਜੀ ਉਹ ਸਾਡਾ ਇਕੱਠ ਰੱਖਿਆ ਹੋਇਆ ਸੀ ਜੀ। ਇਕੱਠ ਦੇ ਵਿੱਚ ਇੱਕ ਤੋਂ ਭਰਾ ਅਮਿਤੋਜ ਮਾਨ ਆਏ ਸੀਗੇ, ਬਾਕੀ ਸਾਡਾ ਪਿੰਡ ਵਾਲਿਆਂ ਦਾ ਸੀ।
ਅਮਿਤੋਜ ਮਾਨ।
ਉਹ ਸਾਨੂੰ ਬਸ ਇਹੀ ਕਹਿ ਕੇ ਗਏ ਨੇ ਭਾਈ ਜਾਬਤੇ 'ਚ ਰਹਿ ਕੇ ਤਰੀਕੇ ਨਾਲ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੁਝ ਵੀ ਨਹੀਂ ਹੋਇਆ, ਕੋਈ ਕਿਸੇ ਨੇ ਗਾਲ ਨਹੀਂ ਕੱਢੀ, ਕੋਈ ਕਿਸੇ ਨੂੰ ਮਾੜਾ ਨਹੀਂ ਬੋਲਿਆ। ਮਤਲਬ ਉੱਥੇ ਉਹਨਾਂ ਦੇ ਵਿਚਾਰ ਸੁਣੇ ਨੇ, ਵਿਚਾਰ ਸੁਣ ਕੇ ਇਹੀ ਗੱਲ ਕਹੀ ਆ ਵੀ ਭਾਈ ਬਸ ਆਪਾਂ ਨੇ ਨਹੀਂ ਰੱਖਣੇ ਤਾਂ ਨਹੀਂ ਰੱਖਣੇ। ਜੇ ਜਦੋਂ ਹੁਣ ਪਿੰਡ ਦਾ ਮਸਲਾ ਹੀ ਉੱਠ ਖੜਿਆ, ਬੱਚਾ ਬੱਚਾ ਸਾਡੇ ਪਿੰਡ ਦਾ ਛੋਟੇ ਤੋਂ ਲੈ ਕੇ ਵੱਡਾ, ਜਿੰਨੇ ਕਿ ਸਾਡੇ ਪਿੰਡ ਦੇ ਮੈਂਬਰ ਨੇ ਸਾਰੇ ਇਸ ਟਾਈਮ ਹਾਜ਼ਰ ਨੇ, ਸਾਰੇ ਇਹੀ ਗੱਲ ਕਹਿ ਰਹੇ ਨੇ ਵੀ ਭਾਈ ਅਸੀਂ ਨਹੀਂ ਰੱਖਣੇ ਪ੍ਰਵਾਸੀ। ਅਸੀਂ ਉਹਨਾਂ ਨੂੰ ਫੈਕਟਰੀ ਚੋਂ ਥੋੜ੍ਹੀ ਕੱਢ ਰਹੇ ਹਾਂ, ਅਸੀਂ ਉਹਨਾਂ ਨੂੰ ਆਪਦੇ ਪਿੰਡ ਚੋਂ ਕੱਢ ਰਹੇ ਹਾਂ ਵੀ ਨੌ ਅਸੀਂ ਉਹਨਾਂ ਦੀ ਰੋਜੀ ਨਹੀਂ ਖੋ ਰਹੇ, ਰੋਜੀ ਕਰਨ। ਸਗੋਂ ਸਾਡੇ ਮੁੰਡੇ ਜਿਹੜੇ ਸਾਡੇ ਪਿੰਡ ਦੇ ਮੁੰਡੇ ਸੀ ਪੰਜਾਬੀ, ਉਹ ਕੱਢਤੇ ਫੈਕਟਰੀ ਵਾਲਿਆਂ ਨੇ, ਪਰ ਅਸੀਂ ਤਾਂ ਉਹਨਾਂ ਦੀ ਰੋਟੀ ਤੇ ਲੱਤ ਤਾਂ ਨਹੀਂ ਮਾਰੀ। ਅਸੀਂ ਤਾਂ ਕਹਿੰਦੇ ਭਾਈ ਪਿੰਡ 'ਚ ਨਹੀਂ ਰੱਖਣੇ, ਉੱਥੇ ਰੱਖ ਲਓ ਬਸ ਤੁਹਾਡਾ ਪੁਲਿਸ ਧੱਕਾ ਕਰ ਰਹੀ ਆ ਜੀ।
ਜੀ। ਪੁਲਿਸ ਧੱਕਾ ਕਰ ਰਹੀ ਹੈ ਜੀ?
ਅੱਜ ਮੈਂ ਬੋਲ ਰਹੀ ਹਾਂ, ਹੋ ਸਕਦਾ ਮੈਨੂੰ ਐ ਲੱਗਦਾ ਵੀ ਮੇਰੇ ਤੇ ਵੀ ਪਰਚਾ ਹੋ ਜਾਵੇ, ਤਾਂ ਹੀ ਮੈਂ ਵੀ ਥੋੜਾ ਜਿਹਾ ਸੋਚਦੀ ਸੀ ਮੇਰੇ ਵੀ ਬੱਚੇ ਬਾਹਰ ਨੇ ਹਨਾ, ਤੇ ਕੌਣ ਮੇਰੇ ਮਗਰ ਫਿਰੂਗਾ, ਤੇ ਬਈ ਮੈਂ ਥੋੜਾ ਤਾਂ ਚੁੱਪ ਕਰਦੀ ਸੀ ਵੀ ਚਲੋ ਮੈਂ ਨਾ ਬੋਲਾਂ, ਪਰ ਤੁਸੀਂ ਉਹ ਕੀਤਾ ਤਾਂ ਮੈਨੂੰ ਬੋਲਣਾ ਪੈ ਗਿਆ। ਬਾਕੀ ਸਾਡੇ ਸਾਰੇ ਭੈਣ ਭਾਈ ਦੀ ਆਵਾਜ਼ ਆ, ਸਾਰੇ ਕਹਿੰਦੇ ਨੇ ਵੀ ਚੱਲ ਤੂੰ ਬੋਲ ਲੈਦੀ ਆ, ਤੂੰ ਬੋਲਿਆ ਕਰ ਹਨਾ, ਵੀ ਸਾਤੋਂ ਹਾਰ ਕੇ ਤੋਂ ਨਹੀਂ। ਆਹ ਭੈਣ ਦੀ ਗੱਲ ਆ, ਇਹ ਕਹਿੰਦੇ ਇੱਕ ਦਿਨ ਮੈਂ ਮੇਰੇ ਤੇ ਦੋ ਵਾਰ ਭਈਏ ਨੇ ਥੁੱਕਤਾ, ਦੋ ਵਾਰ ਕਹਿੰਦੇ ਮੈਂ ਉਹਨੂੰ ਬੋਲੀ।
ਮਾਤਾ ਜੀ, ਕੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਬਹੁਤ ਹਵਾ ਚੱਲ ਰਹੀ ਹੈ ਕਿ ਪ੍ਰਵਾਸੀਆਂ ਨੂੰ ਕੱਢਣਾ, ਕਾਫੀ ਪਿੰਡ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਧਰਨਾ ਲਾਉਣਾ ਪੈ ਗਿਆ ਜੀ, ਗੱਲ ਕੀ ਹੈ?
ਮੈਂ ਨਹੀਂ ਬੋਲ ਸਕਦੀ।
ਸੋ ਧਰਨਾ ਲਗਾ ਕੇ ਪਿੰਡ ਦੇ ਲੋਕ ਨੇ ਜਿਹੜੇ ਬੈਠੇ ਨੇ ਜੀ। ਹਾਂਜੀ, ਕੀ ਨਾਮ ਹੈ ਜੀ?
ਕਰਾਇਆ ਅਮਰਜੀਤ ਕੌਰ ਹੈ ਜੀ।
ਹਾਂਜੀ।
ਮੈਂ ਪਈ ਤੀ ਪੂਰਾ ਲਿਆ ਤੀ, ਮੈਨੂੰ ਨੀਂਦ ਆਈ ਪਈ ਤੀ, ਮੈਨੂੰ ਕੋਈ ਪਤਾ ਨਹੀਂ। ਬੋਟੀ ਸਾਡੀ ਇੱਕ ਉੱਠੀ ਹੋਈ ਤੀ ਲੜਕੀ, ਹੋਰ ਨਿਆਣੇ ਸਾਰੇ ਸੁੱਤੇ ਪਏ ਤੇ।
ਕਿੰਨੇ ਵਜੇ ਦਾ ਸਮਾਂ ਸੀ ਜੀ?
ਸਾਢੇ ਛੇ ਹੋਏ ਵੇ ਸੀਗੇ ਜੀ।
ਅੱਛਾ ਜੀ, ਸਵੇਰੇ?
ਸਵੇਰੇ।
ਹਾਂਜੀ।
ਸਾਢੇ ਛੇ ਵਜੇ ਹੋਏ ਸੀਗੇ। ਆ ਕੇ ਦਮ ਦੇਣੇ ਮੇਰੇ ਉੱਤੇ ਪੂਰਾ ਲਾਤਾ ਉਹਨਾਂ ਨੇ।
ਹਾਂ।
ਮੈਂ ਉੱਠੀ ਉੱਬੜ ਵੜਾਈ, ਮੈਂ ਕੀ ਗੱਲ ਹੋ ਗਈ, ਮੈਂ ਕੀ ਕਰ, ਫਿਰ ਸਾਡੇ ਬਾਥਰੂਮ ਚ ਗਏ ਨੇ, ਫਿਰ ਸਾਡਾ ਸਟੋਰ ਫੋਲਿਆ। ਮੈਂ ਕਿਹਾ ਕਿ ਅਸੀਂ ਚੋਰ ਆ ਜਾਂ ਅਸੀਂ ਡਾਕੂ ਆ ਵੀ ਲੱਭਦੇ ਫਿਰਦੇ ਆ ਸਾਨੂੰ? ਮੈਂ ਕਿਹਾ ਮੈਂ ਕਿਹਾ ਬੰਦਿਆਂ ਵਾਂਗੂ ਗੱਲ ਕਰ ਤੂੰ। ਕਹਿੰਦਾ ਤੇਰੇ ਧੌਣ ਚ ਮਾਰ ਕੇ ਕਹਿੰਦਾ ਸਿੱਟੇ ਉਹਨੂੰ ਗੱਡੀ 'ਚ। ਮੈਂ ਕਿਹਾ ਮੈਨੂੰ ਹੱਥ ਲਾ ਕੇ।
ਮੁਲਾਜ਼ਮ ਕਹਿੰਦੇ ਜੀ?
ਮੁਲਾਜ਼ਮ ਕਹਿੰਦੇ ਸੀ। ਲਿਆ ਮੇਰੇ ਮੂੰਹ ਤੇ ਕਿਹੜੇ ਨੇ ਉਹ ਜਿਹੜੇ ਕਹਿੰਦੇ ਨੇ ਵੀ ਅਸੀਂ।
ਹਾਂ ਲੇਡੀਜ਼ ਪੁਲਿਸ ਆਏਗੀ ਤੇ ਨਾਲ?
ਨਾ, ਲੇਡੀ ਕੋਈ ਨਹੀਂ ਸੀ ਉਹਨਾਂ 'ਚ, ਬੰਦੇ ਹੀ ਸੀਗੇ।
ਹਾਂ, ਨਹੀਂ ਬੇਬੇ, ਇਹੋ ਜਿਹਾ ਕੀ ਗੁਨਾਹ ਕਰਤਾ ਤੁਸੀਂ ਜਾਂ ਤੁਹਾਡੇ ਪਿੰਡ ਦੇ ਨੇ ਜਿਹੜਾ ਪੁਲਿਸ ਸਵੇਰੇ ਸਵੇਰੇ ਚੜ ਗਈ, ਚੱਕ ਲਿਆਈ ਮੁੰਡਿਆਂ ਨੂੰ? ਕੋਈ ਕਸੂਰ ਤਾਂ ਹੋਊ ਉਹਨਾਂ ਦਾ।
ਉਹੀ ਤਾਂ ਗੱਲ ਹੈ ਵੀ ਕੀ ਕਸੂਰ ਆ ਸਾਡੇ ਬੱਚਿਆਂ ਦਾ।
ਹੂੰ ਤੁਹਾਨੂੰ ਵੀ ਨਹੀਂ ਪਤਾ ਵੀ ਕੀ
ਸਾਨੂੰ ਕੋਈ ਪਤਾ ਨਹੀਂ ਹੈਗਾ ਜੀ, ਸਾਡਾ ਤਾਂ ਸੰਘਰਸ਼ ਚੱਲ ਰਿਹਾ, ਤੁਹਾਨੂੰ ਵੀ ਪਤਾ ਹੀ ਹੈ।
ਫਿਰ ਆ ਗਿਆ ਬਦਲਾ?
ਹਾਂ, ਆ ਗਿਆ ਬਦਲਾ, ਹੁਣ ਕਰਤਾ ਬਦਲਾ।
ਜਿਹੜੀ ਸਰਕਾਰ ਤੇ ਉਮੀਦਾਂ ਸੀ ਫਿਰ ਬਦਲਾਅ ਆ ਗਿਆ, ਰੋਡ ਰੋਕਣੇ
ਜਿਨ੍ਹਾਂ ਨੂੰ ਚੱਕਣਾ ਸੀ ਉਹਨਾਂ ਨੂੰ ਤਾਂ ਚੱਕਦੇ ਨਹੀਂ ਹੈਗੇ, ਚਿੱਟੇ ਵਾਲਿਆਂ ਨੂੰ ਆਪ ਵੇਚਦੇ ਨੇ ਦਾਦੇ ਮੰਗਾਣੇ ਆ, ਲੋਕਾਂ ਨੂੰ ਚੱਕਦੇ ਨੇ ਜਿਹੜੇ ਚੰਗੇ ਕੰਮ ਕਰਦੇ ਨੇ ਕੋਈ।
ਸਾਡੇ ਸਟੋਰ ਫੋਲਿਆ। ਮੈਂ ਕਿਹਾ ਅਸੀਂ ਕਿਹੜੇ ਡਾਕੂ ਆ?
ਨਹੀਂ, ਇਹ ਪੁਲਿਸ ਕਿਉਂ ਕਰ ਰਹੀ ਹੈ ਵੀ ਭਈਆਂ ਨੂੰ ਨਾ ਕੱਢਣ, ਕੀ ਗੱਲ ਆ?
ਹਾਂ, ਉਹ ਕਹਿੰਦੇ ਨਾ ਕੱਢੋ, ਕਹਿੰਦੇ ਕੱਢਣੇ ਹੀ ਚਾਹੀਦੇ, ਸਾਡੇ ਹੀ ਬੰਦੇ ਨੇ ਵਿੱਚ। ਫੇਰ ਕਹਿੰਦਾ ਅਹ, ਵੀ ਚਲੋ ਕਹਿੰਦਾ ਥਾਣੇ। ਮੈਂ ਕੋਈ ਗੱਲ ਨਹੀਂ, ਸਾਡਾ ਸਰਪੰਚ ਆਊਗਾ, ਅਸੀਂ ਥਾਣੇ ਵੀ ਜਾਵਾਂਗੇ। ਅਸੀਂ ਕਿਹੜਾ ਕਹਿੰਦੇ ਵੀ ਥਾਣੇ ਜਾਣਾ ਨਹੀਂ ਜਾਂ ਅਸੀਂ ਜਾਣਦੇ ਨਹੀਂ ਥਾਣੇ ਨੂੰ। ਮੈਂ ਕਿਹਾ ਸਾਡਾ ਸਰਪੰਚ ਦੇ ਨਾਲ ਖੜੇ, ਅਸੀਂ ਨਾਲ ਆਵਾਂਗੇ ਉਹਦੇ। ਮੈਂ ਉਹਨੂੰ ਕਿਹਾ, ਕਹਿੰਦਾ ਕੋਈ ਨਹੀਂ, ਲਾਉਂਦੇ ਆ ਤੁਹਾਡੇ ਸਰਪੰਚ ਦੇ ਵੀ ਡੰਡੇ।
ਹਾਂ
ਮੁਲਾਜ਼ਮਾਂ ਨੇ ਗੱਲ ਕਹੀ ਆ, ਇਹ ਵੀਡੀਓ ਬਣਾਈ ਹੋਊਗੀ, ਅਸੀਂ ਤਾਂ ਬਣਾਈ ਨਹੀਂ, ਸਾਡੇ ਤਾਂ ਸੁੱਤੇ ਪਏ ਤੇ ਨਿਆਣੇ, ਲੜਕੀਆਂ ਵੀ ਸਾਡੀਆਂ ਸੁੱਤੀਆਂ ਪਈ ਤੇ ਇੱਕ ਵਹੁਟੀ ਉੱਠੀ ਹੋਈ ਸੀਗੀ, ਉਹਨੇ ਬਾਹਰ ਖੋਲਿਆ ਉੱਠ ਕੇ। ਵੀ ਇਹ ਚੰਗੀਆਂ ਗੱਲਾਂ ਥੋੜੀ ਨੇ ਇਹ। ਸਵੇਰ ਦੇ ਭੁੱਖਣ ਭਾਣੇ ਬੈਠੇ ਆ ਅਸੀਂ।
ਸੋ ਧਰਨਾ ਲੱਗਿਆ ਬਾਜੀ, ਕਹਿੰਦੇ ਪਿੰਡ ਦੇ ਤਿੰਨ ਨੌਜਵਾਨ ਨੇ ਜੀ।
ਤਿੰਨ ਨਹੀਂ ਜੀ, ਪੰਜ ਜਾਣੇ ਨੇ।
ਪੰਜ ਜਣੇ ਚੱਕ
ਪੰਜ ਜਾਣੇ ਨੇ ਜੀ, ਹੋਰ ਉਹਨਾਂ ਨੇ ਨਾਂ ਐਡ ਕਰਾਤੇ ਨੇ ਉੱਥੇ ਬੈਠੇ ਬੈਠੇ ਜੀ, ਬਾਰਾਂ ਬੰਦਿਆਂ ਦੇ ਹੋਰ ਨਾਂ ਲਿਖਾਤੇ ਨੇ ਜੀ ਪੁਲਿਸ ਨੂੰ।
ਪਿੰਡ ਕਿਉਂ ਚੱਕ ਰਹੇ ਨੇ, ਕਿਉਂ ਮੁੰਡਿਆਂ ਨੂੰ ਚੱਕ ਰਹੇ ਨੇ?
ਇਹਨਾਂ ਕਰਕੇ ਜੀ ਜਿਹੜਾ ਚੱਲ ਰਿਹਾ ਸੰਘਰਸ਼।
ਬਿਠਾਉਣੇ ਨੇ ਜੀ ਪਰਦੇਸੀ।
ਭਈਏ ਨਹੀਂ ਕੱਢਣ ਦੇਣੇ।
ਵੀ ਅਸੀਂ ਕੱਢਣ ਨਹੀਂ ਦੇਣੇ, ਨਾਲੇ ਸਾਡੇ ਪਿੰਡ ਦੇ ਨਹੀਂ ਹੈਗੇ ਜੀ, ਹੋਰ ਹੋਰ ਪਿੰਡਾਂ ਦੇ ਨੇ ਜੀ ਆਏ ਵੀ।
ਸੋ ਇਹ ਮਸਲਾ ਜੀ ਪਿੰਡ ਚਹਿਲ ਦਾ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਪ੍ਰਵਾਸੀਆਂ ਕਰਕੇ ਮੁੱਦਾ ਹੋਇਆ, ਪ੍ਰਵਾਸੀਆਂ ਨੂੰ ਕੱਢਣ ਦੇ ਲਈ ਪਿੰਡ ਦੇ ਵਿੱਚ ਇੱਕ ਚਰਚਾ ਚੱਲ ਰਹੀ ਸੀ, ਇਕੱਠ ਹੋ ਰਹੇ ਸੀ, ਪਿੰਡ ਦੇ ਲੋਕ ਕਹਿ ਰਹੇ ਸੀ ਕਿ ਪ੍ਰਵਾਸੀਆਂ ਨੂੰ ਕੱਢਣਾ। ਉਸ ਤੋਂ ਬਾਅਦ ਮਸਲਾ ਕਿੱਧਰ ਨੂੰ ਰੂਪ ਲੈਂਦਾ ਏ, ਕੀ ਹੁੰਦਾ ਏ, ਮੁੰਡੇ ਪਿੰਡ ਦੇ ਅਰੈਸਟ ਕੀਤੇ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ। ਕੀ ਕਸੂਰ ਸੀ, ਕਿਹੜੀ ਧਾਰਾ ਦੇ ਤਹਿਤ ਕੀਤੇ ਗਏ ਨੇ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਹਾਂਜੀ ਸਰ, ਕੀ ਮਸਲਾ ਜੀ ਇਹ ਜਿਹੜਾ ਲੋਕ ਧਰਨਾ ਲਾਈ ਬੈਠੇ ਨੇ?
ਹਾਂਜੀ, ਇਹ ਪਿੰਡ ਚਹਿਲ ਦੇ ਵਿੱਚ ਸੀਗਾ। ਉੱਥੇ ਜਿਹੜੇ ਪ੍ਰਵਾਸੀ ਰਹਿੰਦੇ ਹੈਗੇ ਨੇ ਕਾਫੀ, ਤੇ ਜਿਹੜੇ ਪਿੰਡ ਦੇ ਲੋਕ ਨੇ ਇਹ ਆਪਣੇ ਲੈਵਲ ਤੇ ਇਕੱਠ ਕਰ ਰਹੇ ਸੀ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰ ਰਹੇ ਸੀਗੇ ਤੇ ਧਮਕੀਆਂ ਦੇ ਵੀ ਦੇ ਰਹੇ ਸੀਗੇ। ਸਾਡੇ ਕੋਲ ਕੰਪਲੇਂਟ ਵੀ ਹੈਗੀ ਆ ਵੀ ਇਹਨਾਂ ਨੂੰ ਇੱਥੋਂ ਭਜਾਓ, ਇਹਨਾਂ ਨੂੰ ਕੱਢਿਆ ਜਾਵੇ ਇੱਥੇ। ਤੇ ਉਸ ਸੰਬੰਧ ਦੇ ਵਿੱਚ ਅਸੀਂ ਜਿਹੜੀਆਂ ਪੰਚਾਇਤ ਵੀ ਬੁਲਾਈ ਸੀ, ਜਿਹੜੀ ਦੂਸਰੀ ਪਾਰਟੀ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਰਹਿ ਰਹੇ ਨੇ ਇਹ, ਇਹਨਾਂ ਨੂੰ ਕਿਹਾ ਸੀਗਾ ਵੀ ਆਪਾਂ ਔਨ the table ਬੈਠ ਕੇ ਇਹਨੂੰ ਸੌਟ ਆਊਟ ਕਰਦੇ ਹਾਂ। ਤੇ ਵਾਰ-ਵਾਰ ਬੁਲਾਉਣ ਦੇ ਬਾਵਜੂਦ ਜਿਹੜੀ ਪੰਚਾਇਤ ਇੱਕ ਵਾਰੀ ਆਈ ਸੀ ਬਟ ਨਹੀਂ ਆਈ। ਬਟ ਇਸ ਤੋਂ ਬਿਨਾਂ ਵੀ ਉਸ ਤੋਂ ਬਾਅਦ ਵੀ
ਜੀ
ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ ਉੱਦਾਂ ਦੀਆਂ ਅਨਾਉਂਸਮੈਂਟਸ ਜਾਰੀ ਰਹੀਆਂ, ਉੱਦਾਂ ਦੇ ਇਕੱਠ ਜਾਰੀ ਰਹੇ। ਸੋ ਉਸ ਤੋਂ ਬਾਅਦ ਚਲੋ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜਿਹੜਾ ਨੂੰ ਆਪਾਂ ਬੈਠ ਕੇ ਸੌਟ ਆਊਟ ਕਰਦੇ ਹੈਗੇ, ਪਰ ਇਹ ਨਹੀਂ ਹਟੇ ਹੈਗੇ। ਸੋ ਇਹਦੇ ਵਿੱਚ ਅਸੀਂ ਜਿਹੜੇ ਕੰਪਲੇਂਟ ਜੋ ਦਿੱਤੀ ਸੀ ਉਹਨਾਂ ਨੇ, ਉਹਦੇ ਵਿੱਚ ਤਿੰਨ ਬੰਦੇ ਸੀਗੇ ਜਿਹੜੇ, ਉਹਨਾਂ ਦੀ ਅਸੀਂ ਸੱਤ ਇਕਵੰਜਾ ਕੀਤੀ ਹੈਗੀ। ਤੇ ਹੁਣ ਇਹ ਕਹਿ ਰਹੇ ਨੇ ਕਿ ਵੀ ਜਿਹੜੀ ਹੈਗੀ ਹੈ ਗਲਤ ਕੀਤਾ ਤੁਸੀਂ ਨੇ, ਤੇ ਇਸ ਕਰਕੇ ਜਿਹੜੇ ਇਹਨਾਂ ਨੇ
ਇਹ ਕਹਿ ਰਹੇ ਨੇ ਜੀ ਕਿ ਸਿਆਸੀ ਪ੍ਰੈਸ਼ਰ ਦੇ ਤਹਿਤ ਇਹ ਹੋ ਰਿਹਾ, ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ।
ਨਹੀਂ ਨਹੀਂ ਜਿਹਦੇ ਵਿੱਚ ਸਿਆਸੀ ਪ੍ਰੈਸ ਵਾਲੀ ਦੇਖੋ ਕੋਈ ਗੱਲ ਨਹੀਂ ਹੈਗੀ। ਸੋ ਇਦਾਂ ਤੁਸੀਂ ਕਿਸੇ ਵੀ ਇੱਕ ਜਿਹੜਾ ਇੰਡੀਆ ਦਾ ਜਿਹੜਾ ਵਾਸੀ ਹੈਗਾ, ਕੋਈ ਨਾਗਰਿਕ ਹੈ, ਉਹਨੂੰ ਆਪਾਂ ਇਦਾਂ ਜਿਹੜਾ ਫੋਰਸਫੁਲੀ ਆਪਾਂ ਨਹੀਂ ਕੱਢ ਸਕਦੇ ਸੋ ਜੋ ਕੋਈ ਉੱਥੇ ਰਹਿਣ ਦੀਆਂ ਕੰਡੀਸ਼ਨਸ ਨੇ, ਉਹ ਆਪਾਂ ਉਹਨਾਂ ਨੂੰ ਫੋਲੋ ਕੀਤਾ ਜਾ ਸਕਦਾ ਸੋ ਇਦਾਂ ਦਾ ਇਹਦੇ ਵਿੱਚ ਜਿਹੜਾ ਤੁਸੀਂ
ਜੀ। ਜੀ। ਇਹ ਕਹਿੰਦੇ ਜੀ ਬਹੁਤ ਦਿੱਕਤਾਂ ਆ ਰਹੀਆਂ ਨੇ, ਨੰਗੇ ਘੁੰਮਦੇ ਨੇ, ਇਦਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਤੁਹਾਡੇ ਕੋਲ ਕੋਈ ਕੰਪਲੇਂਟ ਆਈ ਹੈ ਜੀ ਕਦੇ?
ਦੇਖੋ ਜੀ, ਸਾਡੇ ਕੋਲ ਇਸ ਸੰਬੰਧੀ ਅੱਜ ਤੱਕ ਇਹਨਾਂ ਨੇ ਕੋਈ ਵੀ ਰਿਟਰਨ ਦੇ ਵਿੱਚ ਜਾਂ ਕੋਈ ਕਿਸੇ ਵੀ ਹੈਲਪਲਾਈਨ ਨੰਬਰ ਦੇ ਉੱਤੇ ਕੋਈ ਵੀ ਇਦਾਂ ਦੀ ਸਾਡੇ ਕੋਲ ਕੰਪਲੇਂਟ ਸਾਹਮਣੇ ਨਹੀਂ।
ਜੀ, ਹੁਣ ਇਹਨਾਂ ਨੂੰ ਕੀ ਕਹੇਂਗੇ ਜੀ ਤੁਸੀਂ, ਇਹ ਜਿਹੜੇ ਲੋਕ ਬੈਠੇ ਨੇ, ਕੀ ਇਦਾਂ ਨਿਬੜ ਗਿਆ ਜੀ ਸਾਰਾ ਮਸਲਾ?
ਹਾਂਜੀ, ਇਹਨਾਂ ਨੂੰ ਕਿਹਾ ਹੈਗਾ ਵੀ ਅਸੀਂ ਉਹਨਾਂ ਨੂੰ ਵੀ ਬੁਲਾਉਂਦੇ ਹਾਂ ਤੇ ਤੁਸੀਂ ਵੀ ਆਓ ਤੇ ਆਪਾਂ ਬੈਠ ਕੇ ਇਹਨੂੰ ਜਿਹੜਾ ਜਿੱਦਾਂ ਉਹ ਰਹਿੰਦੇ ਨੇ ਪਿੰਡ ਦੇ ਵਿੱਚ, ਜਿੱਦਾਂ ਦੀਆਂ ਕੋਈ ਕੰਡੀਸ਼ਨਸ ਹੈਗੀਆਂ, ਜੋ ਡੂਜ਼ ਐਂਡ ਡੋਂਟਸ ਨੇ, ਕੀ ਕਰਨਾ ਕੀ ਨਹੀਂ ਕਰਨਾ, ਤੇ ਉਸ ਸੰਬੰਧੀ ਆਪਾਂ ਬੈਠ ਕੇ ਜਿਹੜਾ ਇਹਨੂੰ ਸੌਰਟ ਆਊਟ ਕਰਾਂਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਥਾਣਾ ਮੁਖੀ ਜਸਪ੍ਰੀਤ ਸਿੰਘ, ਕਹਿੰਦੇ ਅਸੀਂ ਜੋ ਵੀ ਮਸਲਾ ਹੈ ਉਹਨੂੰ ਬੈਠ ਕੇ ਨਿਬੇੜਾਂਗੇ। ਫਿਲਹਾਲ ਪਿੰਡ ਦੇ ਲੋਕ ਨੇ ਉਹ ਇੱਥੇ ਧਰਨੇ ਤੇ ਬੈਠੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਭਾਦਸੋਂ ਤੋਂ। ਅੱਗੇ ਕੀ ਇੱਦਾਂ ਮਸਲਾ ਹੱਲ ਹੁੰਦਾ ਹੈ, ਕੀ ਹੁੰਦਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।